ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਬਠਿੰਡਾ ਦੇ ਕਸਬਾ ਮੌੜ ਮੰਡੀ ਵਿੱਚ ਲੜਕੀ ਦੇ ਕਾਤਲ ਦੇ ਮਾਮਲੇ ਸੰਬੰਧੀ ਮੰਡੀ ਵਾਸੀਆਂ ਨੇ ਜੋ ਕੀਤਾ ਇੱਕ ਵੱਡਾ ਐਲਾਨ, ਪੂਰੇ ਬਾਜ਼ਾਰ ਵਿੱਚ ਹੋਲੀ ਦਾ ਤਿਉਹਾਰ ਨਹੀਂ ਮਨਾਇਆ ਜਾਵੇਗਾ। ਮੰਡੀ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਇੱਕ ਦੁਖਦਾਈ ਘਟਨਾ ਨੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਮੌਕੇ ਤੇ ਭਾਜਪਾ ਦੇ ਪਰਮਲ ਕੌਰ ਲੜਕੀ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ, ਜਿੱਥੇ ਕਿ ਉਹਨਾਂ ਨੇ ਗੱਲਬਾਤ ਕਰਦਿਆਂ ਜਿੱਥੇ ਪਰਿਵਾਰ ਨਾਲ ਦੁੱਖ ਕਰਨ- ਕਰਨ ਲਈ ਸਾਂਝਾ ਲਈ ਪਰਮਲ ਕੌਰ ਪਹੁੰਚੇ ਹਨ। ਬੀਜੇਪੀ ਦੇ ਆਗੂ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਜਿੱਥੇ ਉਹ ਪਰਿਵਾਰ ਦੇ ਨਾਲ ਗੱਲਬਾਤ ਕਰ ਰਹੇ ਹਨ ਤੇ ਦੁੱਖ ਸਾਂਝਾ ਕਰ ਰਹੇ ਹਨ, ਜਿੱਥੇ ਕਿ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਜੋ ਕਿ ਇਸ ਘਟਨਾ ਨੇ ਸ਼ਰਮਸ਼ਾਰ ਸ਼ਰਮਸ਼ਾਰ ਕੀਤਾ ਹੈ, ਕਿਉਂਕਿ ਅਗਰ ਗੱਲ ਕਰੀਏ ਤਾਂ ਇਸ ਮਸਲੇ ਨੂੰ ਲੈ ਕੇ ਬਹੁਤ ਗੰਭੀਰਤਾ ਨਾਲ ਲੋੜ ਹੈ, ਜਿੱਥੇ ਉਹਨਾਂ ਨੇ ਇਨਸਾਫ ਦੇ ਲਈ ਪਰਿਵਾਰ ਅ- ਲਈ ਪ੍ਰਸ਼ਾਸਨ ਅੱਗੇ ਗੁਹਾਰ ਲਾਈ ਤਾਂ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਅਤੇ ਇਸ ਮੌਕੇ ਤੇ ਮੌੜ ਮੰਡੀ ਵਾਸੀਆਂ ਨੇ ਵੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਬੈਠੇ ਬਾਹਰ ਬੈਠੇ ਧੁੱਪਾਂ 'ਚ ਬੈਠੇ, ਸਾਡੇ ਬੰਦੇ ਦਰੀਆਂ ਤੇ ਬੈਠੇ ਆ, ਉਹਨਾਂ ਨੂੰ ਤੁਸੀਂ ਮੰਜੇ ਤੇ ਬਿਠਾ ਬਿਠਾ ਕੇ ਰੋਟੀਆਂ ਖਵਾਈ ਜਾਂਦੇ ਹੋ ਅੰਦਰ ਬੈਠੇ। ਸ਼ਰਮ ਆਉਣੀ ਚਾਹੀਦੀ ਹੈ। ਜੋ ਵੀ ਹੈ ਜੀ,
ਇਸ ਕਾਰ ਦਾ ਪਾਰਟ ਨਹੀਂ ਹੈਗੇ, ਤੁਹਾਨੂੰ ਦੱਸ
ਜਿਹੜੇ ਵੀ ਹੈ ਜੀ।
ਹਾਂਜੀ, ਮੈਨੂੰ ਬੜਾ ਰੋਟੀ ਹੋਈ ਹੈ।
ਮੇਰੀ ਗੱਲ ਦਾ ਗੁੱਸਾ ਨਾ ਕਰਿਓ ਜੀ, ਮੇਰੀਆਂ ਆਂਦਰਾਂ ਮੱਚੀਆਂ ਜੀ, ਤਾਂ ਹੀ ਬੋਲੀ।
ਐਨਓਸੀ ਲੈਣਾ ਸੀ ਤੇ ਆਪਣਾ ਖਾਸ।
ਇੱਕ ਇੱਕ ਹਲੇ ਵੀ ਫਰਾਰ।
ਪਰ ਦੋ ਤਿੰਨ ਜਣਿਆਂ ਦੀ, ਇੱਕ ਦੋ ਜਣਾ ਫੜਿਆ।
ਇੱਕ ਦੋ ਜਿੰਨੇ ਵੀ ਉਹ ਰੱਖਿਆ ਕੋਈ ਇਹਨਾਂ ਦੇ।
ਰਵੀ ਤੇ ਰਵੀ ਦੇ ਘਰ
ਤੁਸੀਂ ਚਲੋ ਪਾਈਆਂ ਤੁਸੀਂ ਪਹਿਲਾਂ ਸੀ ਜੀ, ਪਰ ਤੁਹਾਡੇ ਲਿੰਕ ਤਾਂ ਫਿਰ ਵੀ ਹੋਣਗੇ।
ਸੀਬੀਆਈ ਜਾਂਚ ਹੋਈ।
ਮੋਹਰ ਤਾਂ ਲਵਾ ਕੇ ਨਾ ਡਿਸਪੈਂਸਰੀ ਕੋਲ ਘਰ ਆ ਤੇ ਨਿਸ਼ਾਨ ਵੱਡੇ ਕੋਲ ਆਉਂਦੇ ਸਮਾਂ ਸਿੱਧਾ ਡਿਸਪੈਂਸਰੀ।
ਫਾਦਰ ਨੂੰ ਸੁਬਾਹ ਪਤਾ ਲੱਗ ਗਈ ਸੀ ਸਾਡੀ ਕਹਾਣੀ, ਪਰ ਉਹਨਾਂ ਨੇ ਇਹਨਾਂ ਨੂੰ ਉੱਥੋਂ ਚੱਲਣ ਨਹੀਂ ਦਿੱਤਾ। ਉਹ ਸਾਰੀ ਕਹਾਣੀ ਮਤਲਬ ਕਿ ਉਲਝਾਈ ਰੱਖੀ। ਇਹਨਾਂ ਨਾਲ ਇੰਨੀ ਕੁ ਬੇਦਰਦੀ ਦੇਖੋ, ਜਿਹੜੀ ਸਾਡੀ ਬੇਟੀ ਨਾਲ ਹੋਈ ਉਹ ਤਾਂ ਹੋਈ ਹੋਈ ਹੈ, ਪਰ ਸਾਨੂੰ ਵੀ ਚੱਕਰਾਂ 'ਚ ਪਾਈ ਰੱਖਿਆ। ਬਸ ਅਸੀਂ ਇਹੀ ਮੰਗ ਕਰਦੇ ਹਾਂ ਸਾਨੂੰ।
ਕਾਰ ਨਹੀਂ ਮੰਗ ਕੇ ਲੈ ਕੇ
ਪਤਾ ਨਹੀਂ ਕੀ ਕੀਤਾ ਕੀ
ਕਿੰਨੇ ਨਾਲ ਸੀ, ਕਿੰਨੇ ਦਾ ਆਪਣਾ ਕੁਝ ਨਹੀਂ ਪਤਾ ਪਤਾ ਕੱਲਾ
ਕੁਝ ਨਹੀਂ ਪਤਾ। ਇਹਨਾਂ ਨੇ ਸਾਰੀ ਗੱਲ ਕੀਤੀ।
ਨਹੀਂ ਨਹੀਂ, ਥੋੜਾ ਜਿਹਾ ਫਿਰ ਵੀ ਟੱਚ ਤੇ।
ਨਾਮ ਹੈ ਜੀ ਤੁਹਾਡਾ?
ਦੇਵਰਾਜ ਗੁਮਰਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਨੇਜਰ ਬੋਲ। ਮੈਂ ਦੇਵਰਾਜ ਗੁਮਰਾ, ਮੈਨੇਜਰ, ਸ਼੍ਰੀ ਸ਼ਾਮ ਪ੍ਰਚਾਰ ਮੰਡਲ ਮੌੜ, ਸ਼੍ਰੀ ਸ਼ਾਮ ਰਸੋਈ ਮੌੜ ਮੰਡੀ।
ਹੂੰ।
ਮੈਂ ਜੋ ਇਹ ਘਟਨਾ ਵਾਪਰੀ ਹੈ, ਬੇਟੀ ਚਰਸੀ ਦਾ ਮਰਡਰ ਹੋਇਆ, ਕਤਲ ਹੋਇਆ, ਉਸ ਘਟਨਾ ਦੇ ਸੰਬੰਧ ਦੇ ਵਿੱਚ ਸ਼੍ਰੀ ਸ਼ਾਮ ਪ੍ਰਚਾਰ ਮੰਡਲ ਬਹੁਤ ਹੀ ਗਹਿਰੇ ਸਦਮੇ 'ਚ ਹੈ ਅਤੇ ਇਸ ਘਟਨਾ ਦੀ ਪੁਰਜ਼ੋਰ ਸ਼ਬਦਾਂ 'ਚ ਬਹੁਤ ਨਿੰਦਿਆ ਕਰਦਾ ਅਤੇ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਵੀ ਜੋ ਵੀ ਇਸ ਦੇ ਦੋਸ਼ੀ ਨੇ, ਉਹਨਾਂ ਨੂੰ ਬਣਦੀ ਉੱਚ ਤੋਂ ਵੀ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ। ਬੇਨਤੀ ਕਰਦਾ ਹੈ ਬਾਬਾ ਸ਼ਾਮ ਨੂੰ ਕਿ ਵੀ ਇਸ ਪਰਿਵਾਰ ਨੂੰ ਦੁੱਖ ਸਹਿਣ ਦੀ ਜੋ ਸ਼ਕਤੀ ਬਾਬਾ ਦੇਵੇ, ਪ੍ਰਦਾਨ ਕਰੇ। ਅਸੀਂ ਆਪਣੀ ਹੰਗਾਮੀ ਮੀਟਿੰਗ ਬੁਲਾ ਕੇ ਸ਼੍ਰੀ ਸ਼ਾਮ ਪ੍ਰਚਾਰ ਮੰਡਲ ਦੇ ਜੋ ਵੀ ਮੰਦਰ ਦੇ ਵਿੱਚ ਚੱਲ ਰਹੇ ਕਾਰਿਆਕ੍ਰਮ ਸੀ, ਚਾਹੇ ਉਹ ਸ਼- ਸ਼ਾਮ ਨੂੰ ਸੰਧਿਆ ਕੀਰਤਨ ਦਾ ਸੀ, ਉਹ ਅਸੀਂ ਲੜਕੀ ਦੇ ਭੋਗ ਤੱਕ ਸਥਗਿਤ ਕਰ ਦਿੱਤੇ ਨੇ, ਅੱਗੇ ਪਾ ਦਿੱਤੇ ਨੇ ਕਿ ਵੀ ਇਹ ਨਹੀਂ ਹੋਣਗੇ। ਹੋਲੀ ਦੇ ਉੱਪਰ ਪ੍ਰੋਗਰਾਮ ਹੁੰਦਾ ਸੀ, ਹੋਲੀ ਦੇ ਉਸ ਪ੍ਰੋਗਰਾਮ ਨੂੰ ਵੀ ਅਸੀਂ ਰੱਦ ਕਰ ਦਿੱਤਾ ਹੈ, ਕਿਉਂਕਿ ਸਾਰਾ ਹੀ ਸਮਸਤ ਮੰਡਲ ਸੋਗਗ੍ਰਸਤ ਹੈ ਜੋ ਸਾਡੇ ਮੈਂਬਰ ਦੀ ਬੇਟੀ ਸੀ, ਇਸ ਕਰਕੇ ਅਸੀਂ ਉਹ ਪ੍ਰੋਗਰਾਮ ਨਹੀਂ ਹੋਏਗਾ। ਸ਼੍ਰੀ ਸ਼ਾਮ ਰਸੋਈ ਨੂੰ ਵੀ ਭੋਗ ਤੱਕ ਉਹ ਸਥਗਿਤ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ ਹੈ। ਅਗਲਾ ਕੋਈ ਬਹੁਤ ਤੋਂ ਬਾਅਦ ਕੋਈ ਫੈਸਲਾ ਕਰਕੇ ਇਹ ਕੋਈ ਚਾਲੂ ਹੋਣੀ ਹੈ ਨਾ ਹੋਣੀ ਹੈ, ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾਵੇਗਾ। ਹੁਣ ਅਸੀਂ ਫਿਲਹਾਲ ਮੰਡਲ ਨੇ ਆਪਣੀ ਉਸ ਬੇਟੀ ਨੂੰ ਸ਼ਰਧਾਂਜਲੀ ਦੇਣ ਵਜੋਂ ਇਹ ਸਾਰੇ ਕੋਈ ਖੁ- ਖੁਸ਼ੀ ਵਾਲੇ ਜਾਂ ਕੋਈ ਧੋੜ ਮੌਕੇ ਵਾਲੇ, ਇਸ ਕਿਸਮ ਦੇ ਸਾਰੇ ਸਤਸੰਗ, ਇਹੋ ਜਿਹੇ ਫੰਕਸ਼ਨ ਸਾਰਿਆਂ ਨੂੰ ਹੀ ਅਸੀਂ ਰੱਦ ਕਰ ਦਿੱਤਾ ਹੈ ਕਿ ਵੀ ਇਹ ਨਹੀਂ ਮਨਾਏ ਜਾਣਗੇ।
ਤੇ ਉਹ ਵੀ ਬੋਲ ਦੋ।
ਇਹਦੇ ਨਾਲ ਹੀ ਅਸੀਂ ਮੰਡਲ ਨੇ, ਕਿਉਂਕਿ ਰਵੀ ਕੁਮਾਰ ਜੋ ਹੈ ਉਹ ਵੀ ਸਾਡੇ ਮੰਡਲ ਦਾ ਪੁਰਾਣਾ ਸਦੱਸਿਆ ਹੈ, ਸ੍ਰੀ ਆਪਣੇ ਕੈਂਪੀ ਹੈ, ਸਮਿਤ ਗੋਇਲ ਹੈ, ਉਹ ਵੀ ਸਾਡੇ ਮੰਡਲ ਦਾ ਬਹੁਤ ਹੀ ਸੀਨੀਅਰ ਸਦੱਸਿਆ ਹੈ, ਮੈਂਬਰ ਹੈ। ਅਸੀਂ ਮੀਟਿੰਗ ਕਰਕੇ ਜੋ ਉਸਨੇ ਰਵੀ ਨੇ, ਰਵੀ ਦੇ ਪਰਿਵਾਰ ਨੇ, ਰਵੀ ਦੇ ਬੇਟੇ ਨੇ ਜੋ ਕੀਤਾ, ਮੰਡਲ ਸਦੱਸਿਆ ਹੋਣ ਦੇ ਨਾਤੇ ਉਸ ਨੂੰ ਸ਼੍ਰੀ ਸ਼ਾਮ ਪ੍ਰਚਾਰ ਮੰਡਲ ਦੀ ਸਦੱਸਿਅਤਾ ਤੋਂ ਸਦਾ ਸਦਾ ਲਈ, ਜੀਵਨ ਭਰ ਦੇ ਲਈ ਉਸ ਨੂੰ ਬਾਹਰ ਕਰ ਦਿੱਤਾ ਹੈ। ਉਹ ਅੱਜ ਤੋਂ ਬਾਅਦ ਸਾਡੇ ਕਿਸੇ ਵੀ ਫੰਕਸ਼ਨ ਦੇ ਵਿੱਚ ਕਿਸੇ ਕਿਸਮ ਦਾ ਕੋਈ ਹਿੱਸੇ ਨਹੀਂ ਲੈ ਸਕਦਾ। ਉਹ ਆਪਣੇ ਸਾਰੇ ਅਧਿਕਾਰ ਉਹਦੇ ਖ- ਖਤਮ ਕਰ ਦਿੱਤੇ ਗਏ ਨੇ ਕਿ ਵੀ ਅੱਜ ਤੋਂ ਬਾਅਦ ਉਹ ਆਪਦੀ ਬਾਹਰਲੀ ਜ਼ਿੰਦਗੀ ਜਿਵੇਂ ਮਰਜ਼ੀ ਜੀਵੇ, ਮੰਡਲ ਨਾਲ ਉਹਦਾ ਕਿਸੇ ਕਿਸਮ ਦਾ ਕੋਈ ਵਾਸਤਾ ਨਹੀਂ। ਮੰਡਲ ਉਸ ਨੂੰ ਆਪਣੇ ਵਿੱਚੋਂ ਖਾਰਜ ਕਰਕੇ ਉਸ ਨੂੰ ਬਾਹਰ ਕਰਦਾ ਹੈ, ਉਹਦਾ ਬਾਈਕਾਟ ਜਾਂ ਕੋਈ ਹੋਰ ਹੈ, ਉਸ ਕਿਸਮ ਨਾਲ ਉਹਦੇ ਵਰਤਾਓ ਕੀਤਾ ਜਾਏਗਾ।
ਸ਼ੁਰੂ ਕਰ।
ਕੀ ਨਾਮ ਹੈ ਤੁਹਾਡਾ ਜੀ?
ਅਨਿਲ ਕੁਮਾਰ, ਰਾਸ਼ਟਰੀ ਸਵੈਮ ਸੇਵਕ ਸੰਘ ਬਠਿੰਡਾ ਵਿਭਾਗ ਕਾਰਿਆਵਾਹ।
ਹਾਂਜੀ।
ਇਹ ਜੋ ਮੌੜ ਮੰਡੀ ਦੇ ਵਿੱਚ ਸਾਡੀ ਬੇਟੀ ਚਾਂਦ ਬੇਟੀ ਦੇ ਨਾਲ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ, ਇਸ ਦੀ ਅਸੀਂ ਨਿਖੇਧੀ ਕਰਦੇ ਹਾਂ। ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਸ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਜੋ ਵੀ ਦੋਸ਼ੀ ਹੈ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਜੋ ਵੀ ਦੋਸ਼ੀ ਸਮਾਜ ਦੇ ਵਿੱਚ ਹੈ ਤਾਂ ਸਮਾਜਿਕ ਪੱਧਰ ਦੇ ਉੱਤੇ ਅਜਿਹੇ ਜੋ ਦੋਸ਼ੀ ਹੈ ਉਹਨਾਂ ਦਾ ਸਮਾਜਿਕ ਬਹਿਸ਼ਕਾਰ ਕੀਤਾ ਜਾਵੇ ਅਤੇ ਸਮਾਜ ਨੂੰ ਇਹ ਮੇਰੀ ਨਿਵੇਦਨ ਹੈ ਕਿ ਅਜਿਹੀ ਘਟਨਾ ਮੁੜ ਕੇ ਨਾ ਵਾਪਰੇ, ਇਸ ਲਈ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸਾਡੇ ਸਮਾਜ ਦੇ ਵਿੱਚ ਜੋ ਅੱਜ ਸੰਸਕਾਰਾਂ ਦੀ ਘਾਟ ਸਾਨੂੰ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਅਜਿਹੀ ਘਟਨਾਵਾਂ ਵਾਪਰਦੀਆਂ ਨੇ। ਅਜਿਹੇ ਲਈ ਸਾਨੂੰ ਮਿਲ ਜੁਲ ਕੇ ਸਮਾਜਿਕ ਸੰਸਕਾਰਾਂ ਦੇ ਉੱਤੇ, ਪਰਿਵਾਰਿਕ ਏਕੇ ਦੇ ਉੱਤੇ ਸਾਨੂੰ ਜ਼ੋਰ ਦੇਣਾ ਚਾਹੀਦਾ ਹੈ। ਇਹ ਮੇਰਾ ਸਾਰਿਆਂ ਨੂੰ ਨਿਵੇਦਨ ਹੈ।
ਹਲੇ ਕੋਈ ਬੰਦੇ ਫੜੇ ਨਹੀਂ ਗਏ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਆ ਕੁਛ ਬੰਦੇ ਫੜੇ ਗਏ ਹੈ, ਕੁਛ ਨਹੀਂ ਫੜੇ ਗਏ। ਤਾਂ ਸਾਰੀ ਮੌੜ ਮੰਡੀ ਨੇ ਇਕੱਠੇ ਮਿਲ ਕੇ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਇਕਜੁੱਟਤਾ ਦਿਖਾਈ ਹੈ, ਤਾਂ ਇਹ ਵੀ ਮੰਗ ਕੀਤੀ ਹੈ ਕਿ ਸਾਰਿਆਂ ਨੂੰ ਫੜਿਆ ਜਾਵੇ ਤੁਰੰਤ ਅਤੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਦੇ ਨਾਲ ਦੋਸ਼ੀਆਂ ਦਾ ਹੀ ਵਿਵਹਾਰ ਕੀਤਾ ਜਾਵੇ। ਇਹ ਮੇਰਾ ਨਿਵੇਦਨ ਹੈ।
ਕੀ ਕਹਿਣਾ ਚਾਹੁੰਦੇ ਹੋ?
ਮੌੜ ਮੰਡੀ ਦੇ ਵਿੱਚ ਸਮੂਹਿਕ ਤੌਰ ਦੇ ਉੱਤੇ ਸਾਰਿਆਂ ਨੂੰ ਇਹ ਨਿਵੇਦਨ ਕੀਤਾ ਗਿਆ ਹੈ ਕਿ ਇਹ ਮੰਦਭਾਗੀ ਘਟਨਾ ਤੋਂ ਬਾਅਦ ਸਾਰਿਆਂ ਦੇ ਮਨ ਦੇ ਵਿੱਚ ਬਹੁਤ ਦੁੱਖ ਹੈ ਅਤੇ ਸਾਰੇ ਸਮਾਜ ਨੇ ਇਹ ਨਿਰਣਾ ਕੀਤਾ ਹੈ ਕਿ ਅਸੀਂ ਇਸ ਵਾਰੀ ਹੋਲੀ ਨਹੀਂ ਮਨਾਵਾਂਗੇ। ਇਸ ਲਈ ਕੋਈ ਵੀ ਰੰਗ ਨਹੀਂ ਖੇਡੇਗਾ, ਕਿਉਂਕਿ ਸਾਰੇ ਰੰਗ ਜਿਹੜੇ ਹੈ ਹੁਣ ਫਿੱਕੇ ਹੋ ਚੁੱਕੇ ਨੇ। ਸਾਰਿਆਂ ਦੇ ਮਨ ਦੇ ਵਿੱਚ ਦੁੱਖ ਹੈ, ਇਸ ਲਈ ਇਸ ਵਾਰੀ ਹੋਲੀ ਜਿਹੜੀ ਹੈ ਉਹ ਮੌੜ ਮੰਡੀ ਦੇ ਵਿੱਚ ਨਹੀਂ ਮਨਾਈ ਜਾਵੇਗੀ। ਇਹ ਮੇਰਾ ਸਾਰੇ ਸਮਾਜ ਨੇ ਇਹ ਨਿਰਣਾ ਕੀਤਾ ਹੈ।